ਨਹੀਂ ਨਹੀਂ, ਕੋਈ ਨਹੀਂ, ਪੱਕਾ ਜੇ ਕੱਚੇ ਮੈਂ ਤੁਹਾਡੇ ਘਰੇ ਆਪੇ ਤੋੜ ਕੇ ਦੇ।
ਨਹੀਂ, ਆ ਕੀ ਲੈ ਕੇ ਆਈ? ਲੱਗਦਾ ਮਸ਼ੀਨ ਲੈ ਕੇ ਆਈ ਹੈ। ਚੱਲ ਪਹਿਲਾਂ ਇਹਨਾਂ ਘਰੇ ਨਾ ਜਾਵਾਂ, ਫੇਰ ਹੀ ਕੋਈ ਹੋਰ ਕੰਮ ਕਰਦੀ। ਵੇਖ ਕੇ ਤੇ ਆਵਾਂ ਕਰਨ ਕੀ ਦੀ ਮਸ਼ੀਨ ਤੇ ਲਿਆਈ, ਕਿੰਨੇ ਦੀ ਲਿਆਈ। ਓ ਨਹੀਂ ਤੇ ਬਲਾ ਹੀ ਤਗੜੀ ਆ। ਕਿੱਡੀ ਤਗੜੀ, ਦਸਾਂ ਬਾਰਾਂ ਕਿੱਲੇ ਦੀ ਲੱਗਦੀ, ਬਹੁਤ ਹੀ ਤਗੜੀ ਆ। ਹੈ ਨੀ, ਆ ਕੀ ਲੈ ਕੇ ਆਈ ਆ?
ਕੁਛ ਨਹੀਂ ਆ, ਕੁਛ ਨਹੀਂ ਆ।
ਓ ਨਹੀਂ ਮੈਂ ਦੱਸ ਨਹੀਂ, ਮੈਂ ਤਾਂ ਸਿੱਧੀ ਤੁਰੀ ਜਾਂਦੀ ਹਾਂ ਤੇ ਮੈਂ ਤੇ ਨਹੀਂ, ਤੇਰਾ ਗੇਟ ਖੁੱਲਾ ਤੇ ਮੈਂ ਕਿਹਾ ਚੱਲ ਵੇਖ ਹੀ ਆਵਾਂ, ਆਹ ਕੀ ਲਿਆਂਦਾ ਹੀ ਨਹੀਂ।
ਤੂੰ ਦੱਸ ਕਿੱਧਰ ਆਈ ਆ? ਹਾਂ, ਚੱਲ ਆ ਜਾ, ਉੱਧਰ ਬਹਿ ਜੀ, ਆ ਜਾ। ਨਹੀਂ, ਕੁਛ ਨਹੀਂ ਲਿਆਂਦਾ, ਇੱਧਰ ਆ ਜਾ।
ਹਾਂ ਨੀ, ਮਸ਼ੀਨ ਲਿਆਂਦੀ ਨੀ ਮੈਨੂੰ ਲੱਗਣ ਦੀ। ਹਾਂ ਨੀ, ਕਿੱਡੀ ਤਗੜੀ ਹੈ ਨਾ, ਬੱਲੇ। ਹਾਂ ਨੀ, ਕਿੰਨੇ ਕ ਪੈਸੇ ਲਾ ਦਿੱਤੇ ਈ?
ਹਾਏ ਨੀ, ਹੋ ਨੀ ਪਾ। ਨੀ ਪੈਸੇ ਬਥੇਰੇ ਲੱਗ ਗਏ, ਹੋ ਨਾ ਪਾ ਤੂੰ, ਬਸ ਰਹਿਣ ਦੇ ਇਹਨੂੰ।
ਓ ਨੀ ਦਫਾ ਹੋ ਨੀ, ਮਸ਼ੀਨ ਵੇਖ ਲੈਣ ਤੇ ਕਰਦੀ ਕੀ ਤੂੰ? ਕਿੰਨੇ ਦੀ ਲਿਆਂਦੀ ਆ?
ਦੱਸ ਇਹਨੂੰ ਵੇਖ ਤੇ ਲਿਆ ਵਾ।
ਕਿੰਨੇ ਦੀ ਲਿਆਂਦੀ ਆ?
ਤੂੰ ਲੈਣੀ ਆ? ਤੂੰ ਲੈਣੀ ਆ ਤੇ ਦੱਸ।
ਨੀ ਭੈਣਾ, ਮੈਂ ਵੀ ਲੈ ਲੂੰਗੀ ਕਿ ਜੇ ਮੈਂ
ਮੈਂ ਵੇਚਣ ਵਾਸਤੇ ਨਹੀਂ ਲਿਆਂਦੀ ਤੇ ਮੈਂ ਨਹੀਂ ਰੇਟ ਦੱਸਣਾ, ਤੂੰ ਰਹਿਣ ਦੇ ਫਿਰ ਤੇਰੇ ਲਈ ਵੇਖ ਇਹ।
ਆਹੋ, ਤੇਰੇ ਤੋਂ ਥੋੜੀ ਲੈਣੀ, ਮੈਂ ਸ਼ਹਿਰੋਂ ਲੈ ਆਉਂਗੀ। ਮੈਂ ਕਿਹਾ ਜੇ ਮੈਨੂੰ ਪਸੰਦ ਆ ਗਈ ਤਾਂ ਮੈਂ ਵੀ ਸਰਪੰਚ ਨੂੰ ਕਹੂੰ, ਮੈਨੂੰ ਲੈ ਕੇ ਦਊਗਾ।
ਤੇਰੇ ਸਰਪੰਚ ਨੇ ਨਹੀਂ ਲੈ ਕੇ ਦੇਣੀ ਐਵੇਂ ਦੀ ਮਸ਼ੀਨ।
ਹੂੰ, ਇਹ ਬਾਹਰਲੇ ਮੁਲਕੋਂ ਆਈ ਹੋਣੀ ਹੈ ਨਾ।
ਹੂੰ, ਪਤਾ ਕਿੱਡੀ ਵਧੀਆ ਵਾ, ਤੂੰ ਵੇਖੀ ਤੇ ਸਹੀ, ਹੱਥ ਲਾਇ ਲਾਇ ਤਾਂ ਬਿਨਾਂ ਹੀ ਬੰਦ ਹੋ ਜਾਣਾ ਇਹਨੇ। ਹਾਏ ਹਾਏ, ਨੀ ਧਿਆਨ ਨਾ, ਧਿਆਨ ਨਾ, ਨਾਜ਼ੁਕ ਜੀ ਚੀਜ਼ ਵਾ ਇਹ।
ਹੂੰ, ਤੇ ਬੇਬੇ, ਇਹਨੂੰ ਮਾਂ ਤੇ ਸੌ ਪੀਸ ਚ ਮੜਾਉਣਾ ਕਿ ਕੱਪੜੇ ਧੋਣੇ ਹੀ ਨਾਜ਼ੁਕ ਚੀਜ਼ ਵਾ।
ਨਾ ਨੀ, ਬਹੁਤ ਨਾਜ਼ੁਕ ਆ ਜੇ ਤੇ ਮੈਂ ਨਾ ਇਹਨੂੰ ਕੀ ਲਾਉਣਾ ਨੀ ਗਾ ਤੇ ਮੈਂ ਇਹਨੂੰ ਐਂ ਹੀ ਸਾਂਭ ਕੇ ਰੱਖਣਾ ਵਾ।
ਐਂ ਕਰੀ ਕੰਜਰ ਕੇ, ਜਿੱਥੇ ਰਾਤ ਨੂੰ ਸੌਣਾ ਹੀ ਨਾਲ ਲੰਮੇ ਪਾ ਲਈ।
ਹਾਏ
ਨਾਜ਼ੁਕ ਆ ਤੇ ਐਂ ਕਰੀ, ਰਾਤ ਨੂੰ ਸੌਣਾ ਹੀ ਨਾ ਤੇ ਕਿੰਨਾ ਦਾ ਨਾਲ ਸਵਾ ਲਈ।
ਨਾ ਨੀ, ਅਜੇ ਤੇ ਮੈਂ ਕਰਾਉਣੀ ਆ, ਹੁਣ ਨੂੰ ਕਰਾਉਣਾ ਵਾ, ਫੇਰ ਲਾਉਣੀ ਆ। ਨਾ ਹੱਥ ਲਾਈ ਜਾ, ਟੁੱਟ ਜੂਗੀ।
ਬੱਲੇ, ਇਹ ਮਸ਼ੀਨ ਦਾ ਵੀ ਆਉਣ ਹੁੰਦਾ ਵਾ ਜਦੋਂ ਲਾਈ ਦੀ।
ਤੇ ਹੋਰ ਇਹਦਾ ਕਰਾਉਂ ਕੁਛ ਨਾ ਕੁਛ, ਫੇਰ ਲਾਉਣਾ ਵਾ, ਏਦਾਂ ਤੇ ਨਜ਼ਰ ਲੱਗ ਜੂਗੀ।
ਕਿੱਥੋਂ ਕਰਾਉਣੀ, ਕਿੱਥੋਂ ਕਰਾਉਣੀ? ਨਹੀਂ ਨਹੀਂ ਤਾਂ ਹੀ ਤੁਹਾਡੇ ਘਰੇ
ਨਹੀਂ ਕਰਾਉਂਗੀ ਨਾ ਕਿਸੇ ਕੋਈ ਤਾਂ ਪਤਾ ਹੀ ਕਰਨਾ ਵਾ, ਅਜੇ ਤੇ ਉਹਨਾਂ ਮਸ਼ੀਨ ਵਾਲਿਆਂ ਨੂੰ ਦੱਸ ਕਿਹਾ ਸੀ।
ਨਾ ਨਾ, ਸੱਚੀ ਮੂੰਹ ਨਿਕਲਦਾ ਹੁੰਦਾ ਤਾਂ ਰਾਤ ਧੂਣੀਆਂ ਧੁਖਦੀਆਂ ਸੀਗੀਆਂ, ਤਾਂ ਹੀ ਮੈਂ ਕਿਹਾ ਤੁਸੀਂ ਨਹੀਂ ਕੀਤੀ ਕੋ ਜਾਣੀ।
ਤੁਹਾਡੇ ਕੱਲ
ਉਦਾਂ ਕੋਈ ਗੁੱਸੇ ਵਾਲੀ ਗੱਲ ਨਹੀਂ ਪੰਮੋ। ਵੇਖ, ਜੇ ਕਿਸੇ ਦਾ ਭਲਾ ਹੁੰਦਾ ਕੁਛ ਕੀਤਿਆਂ ਤਾਂ ਡਰ ਵੀ ਕਾਹਦਾ? ਦੱਸ ਦੇ ਤੂੰ ਮੈਨੂੰ, ਮੈਂ ਵੀ ਚੱਲ, ਮੇਰੇ ਵੀ ਘਰ 'ਚ ਕਈ ਵਿਘਨ ਪੈਣ ਡਏ ਆ, ਤੇ ਜੇ ਮੇਰੀ ਭੈਣ ਦੱਸ ਦਵੇ ਤੇ ਮੈਂ ਵੀ ਆਪਣਾ ਕੋਈ ਕੰਮ ਸਿੱਧਾ ਕਰ ਲਵਾਂ।
ਕੋਈ ਨਹੀਂ, ਦੱਸੂਗੀ ਸਵੇਰੇ ਕਿ ਬਾਂਹ ਨਾ ਰੱਖ, ਟੁੱਟ ਜੂਗੀ, ਵਿੰਗੀ ਹੋ ਜੂਗੀ, ਕੁੱਬ ਪੈ ਜੂਗੀ। ਹਾਏ ਨੀ ਨਾ ਨੀ, ਕਿਉਂ ਬਾਂਹ ਉੱਤੇ ਰੱਖੀ ਜਾਨੀ ਆ? ਨੀ ਮਸਾਂ ਕਿਤੇ ਲਿਆਂਦੀ ਆ ਇੰਨੇ ਪੈਸਿਆਂ ਦੀ।
ਮੇਰੀ ਗੱਲ ਸੁਣ, ਤੂੰ ਇੰਨਾ ਪਖੰਡ ਕਰਦੀ ਆ ਤੇ ਕੱਪੜੇ ਕਿੱਦਾਂ ਧੋਣੇ ਇਹਦੇ ਚ?
ਨਹੀਂ
ਉਹ ਤਾਂ ਵੀ ਤਾਂ ਹੁਣ ਚੀਜ਼ ਹੀ ਪਹਿਲੀ ਵਾਰੀ ਲਿਆਂਦੀ ਨਾ, ਤੁਹਾਨੂੰ ਤਾਂ ਏਦਾਂ ਹੁੰਦਾ।
ਨਹੀਂ, ਮੈਂ ਨਹੀਂ ਧੋਣੇ ਕੱਪੜੇ, ਮੈਂ ਤਾਂ ਜੇ ਸਾਂਭ ਸਾਂਭ ਕੇ ਰੱਖਣੀ ਆ।
ਆ ਪਿਛਲੇ ਅੰਦਰ ਲੈ ਜਾ।
ਹਾਂ, ਮੈਂ ਤੈਨੂੰ ਆਖਣ ਦਈ ਵੀ ਸੋਹਣਾ ਜਿਹਾ ਕਮਰਾ ਬਣਾ ਕੇ ਮੈਨੂੰ ਉਹਦੇ ਵਿੱਚ ਕੱਪੜੇ।
ਅੱਗੇ ਉਹ ਆਂਦੇ ਹੁੰਦੇ ਪਹਿਲੀ ਵਾਰੀ ਚੀਜ਼ ਹੈ ਨਾ, ਤੇਰਾ ਚਾਅ ਚੜਿਆ। ਚੀਜ਼ ਕਿਤੇ ਲਈ ਹੋਵੇ ਤੇ ਫੇਰ ਹੀ ਪਤਾ ਹੋਵੇ ਵੀ ਚੀਜ਼ ਲਈ।
ਹਾਂ ਹਾਂ, ਪਤਾ ਮੈਨੂੰ ਤੇਰੇ। ਚੱਲ ਇਹਦੇ ਘੇਰੇ ਘੇਰੇ ਕੀ ਘੁੰਮੀ ਜਾਨੀ, ਉੱਥੇ ਬਹਿ ਜਾ ਪਾਸੇ ਤੇ ਹੋ ਕੇ।
ਨਹੀਂ, ਮੈਂ ਵੇਖਣ ਡਈ ਹਾਂ, ਉਦਾਂ ਤੇ ਚੰਗੀ ਆ, ਮਾੜੀ ਨਹੀਂ ਆ। ਬਹੁਤ ਸੋਹਣੀ ਬਣੀ ਮਸ਼ੀਨ।
ਆ ਤੈਨੂੰ ਮੈਂ ਕਿਹਾ ਬਾਂਹ ਨਾ ਰੱਖ ਇਹਦੇ ਉੱਤੇ।
ਹਾਂ, ਨੀ ਕੀ ਕਰਦੀ ਨੀ, ਹੱਥ ਵੀ ਨਹੀਂ ਲਾਉਣ ਦਿੰਦੀ ਮਾਸਾ ਵੀ ਮਸ਼ੀਨ ਨੂੰ।
ਇਹ ਪੱਕਾ ਨਜ਼ਰ ਲਾ ਕੇ ਦਊਗੀ ਇਹ, ਮੈਂ ਕਾਲਾ ਛਿੱਤਰ ਹੀ ਬੰਨ ਦਿੰਦੀ, ਮੈਨੂੰ ਪਤਾ ਹੁੰਦਾ ਤੇ।
ਲੈ, ਛਿੱਤਰ ਜ਼ਰੂਰੀ ਬੰਨਣਾ? ਉੱਥੇ ਮਾਰ ਗਲੀ 'ਚ ਛੱਪੜ 'ਚ ਕਿੰਨੀ ਆ।
ਨਾ ਨੀ ਨਜ਼ਰ ਲੱਗ ਜੂ, ਇੱਥੇ ਟੰਗਦੀ ਆ ਮੈਂ ਨਿੱਕਾ ਜਿਹਾ।
ਹਾਂ।
ਉਹ ਆਂਦੇ ਟੰਗਦੀ ਨਜ਼ਰ ਨਹੀਂ ਲੱਗਦੀ ਤੇਰੀ ਤੇ ਮੈਂ ਸੁਣਿਆ ਨਜ਼ਰ ਹੀ ਬੜੀ ਮਾੜੀ ਆ, ਜਿਹੜੀ ਚੀਜ਼ ਨੂੰ ਤੱਕ ਲੈ ਦੂਜੀ ਰਾਂ ਤੇ ਉਹ ਬੇਕਾਰ ਹੀ ਹੋ ਜਾਂਦੀ ਆ।
ਹੂੰ। ਐਦਾਂ ਤੇ ਘਰ ਆਏ ਬੰਦੇ ਦੀ ਕੋਈ ਬੇਇੱਜ਼ਤੀ ਨਹੀਂ ਕਰਦਾ ਜਿੱਦਾਂ ਤੂੰ ਕਰਦੀ ਆ। ਮਸ਼ੀਨ ਦੀ ਮੈਂ ਵਧਾਈ ਦੇਣ ਆਈ ਆ।
ਮੈਂ ਤੇ ਆ ਨਾ ਕਿਤੇ ਮਾਸਟਰ ਹੀ ਲੰਘਦਾ ਬੂਹਾ ਖੋਲ ਗਿਆ, ਮੈਂ ਤੇ ਬੂਹੇ ਨੂੰ ਆਖਿਆ ਵੀ ਜਿੰਦਰਾ ਲਾ ਕੇ ਰੱਖਣਾ ਇਹਦੀ ਦਿਹਾੜੀ, ਜਿੰਨਾ ਚਿਰ ਇਹਨੂੰ ਸਾਂਭ ਸੂਤ ਨਹੀਂ ਲਈਦੀ ਤੇ ਇਹ ਤੇ ਕੰਨੀ ਆਵਾਜ਼ ਪੈ ਜਾਵੇ ਸਹੀ।
ਨਹੀਂ, ਮਸ਼ੀਨ ਤੱਕ ਹੀ ਤੇਰੀ ਨਹੀਂ ਤੇਰੀ ਮਸ਼ੀਨ ਤੱਕ ਹੀ ਗੱਲ ਰਹਿ ਗਈ ਹੈ। ਤੇ ਜੇ ਤੇ ਕਿਸੇ ਭੈਣ ਭਰਾ ਦੀ ਆਂਢ ਗੁਆਂਢ ਦੀ ਲੋੜ ਪਵੇ ਤੇ ਤੂੰ ਮਸ਼ੀਨ ਤੱਕ ਹੀ ਸੀਮਤ ਰੱਖਣਾ ਵਾ।
ਨਹੀਂ, ਉਹ ਗੱਲਾਂ ਵੱਖਰੀਆਂ ਵਾ, ਤੈਨੂੰ ਕੀ ਪਤਾ ਕਿੱਦਾਂ ਆਈ ਹੈ। ਹੈਂ, ਪਹਿਲੀ ਸਾਰੀ ਤਨਖਾਹ ਮਾਸਟਰ ਦੀ ਲੱਗ ਗਈ ਇਹਦੇ ਉੱਤੇ।
ਸ਼ੁਕਰ, ਪਹਿਲਾਂ ਤਾਂ ਆਂਹਦੀ ਹੁੰਦੀ ਦਿੰਦਾ ਹੀ ਕੱਖ ਨਹੀਂ, ਐਰ ਕੀ ਤਨਖਾਹ ਲਾ ਤਾਂ ਦਿੱਤੀ।
ਨਹੀਂ ਨਹੀਂ, ਪੂਰੀ ਦੀ ਪੂਰੀ ਤਨਖਾਹ ਲੱਗ ਗਈ।
ਮਿਲਦਾ ਸਭ ਕੁਛ ਆ, ਮਿਲ
ਮੇਰੇ ਨਾਲ ਤੇ ਲੜਦਾ ਹੀ ਆਇਆ ਵਾ ਕਿਤੇ ਇਹਨੂੰ ਤੋੜ ਨਾ ਲਵੀਂ, ਇਹਨੂੰ ਸਾਂਭ ਕੇ ਰੱਖੀ। ਹੁਣ ਮੈਂ ਸਾਂਭ ਕੇ ਰੱਖਣਾ ਇਹਨੂੰ, ਅੰਦਰ ਪਿੱਛੇ ਰੱਖ ਦੂੰਗੀ ਨਾ।
ਮਿਲਦਾ ਸਭ ਕੁਛ ਆ, ਊਂ ਹੀ ਭੁੱਖ ਬੜੀ ਤੇਰੇ ਚ, ਦੱਸਣਾ ਨਹੀਂ ਕਿਸੇ ਨੂੰ।
ਇਹਦਾ ਮੈਨੂੰ ਦੱਸੀ ਕਵਰ ਮਿਲਦਾ ਹੁੰਦਾ ਵਾ ਜਿਹਦੇ ਵਿੱਚ ਵੀ ਟੱਕੀ ਜਾਵੇ,
ਉਦਾਂ ਵੇ ਤੁਹਾਡੀ ਮਸ਼ੀਨ ਦੇ ਤੇ ਕਵਰ ਦਾ ਪਤਾ ਨਹੀਂ ਦਾ ਤੇ ਏਡਾ ਮਾਣ ਕਰਦੀ ਝੁੱਟ ਜਿਹੇ ਤੇ ਤੈਨੂੰ ਇੰਨਾ ਨੀ ਪਤਾ ਵੀ ਇਹਦਾ ਕਵਰ ਵੀ ਮਿਲਦਾ? ਕਵਰ ਜਿੱਥੋਂ ਮਰਜ਼ੀ ਲੈ ਲੈ, ਵਾਟਰ ਪ੍ਰੂਫ ਆ, ਦੂਜੇ ਤੀਜੇ।
ਵੀ ਜਿਹਦੇ ਵਿੱਚ ਇਹਨੂੰ ਪੂਰਾ ਕੱਟਾ ਨਾ ਲੱਗਿਆ, ਬਿਲਕੁਲ ਸੇਫ ਰਵੇ, ਖਰਾਬ ਨਾ ਹੋਵੇ।
ਲੈ ਘੱਟਾ ਦੱਸ। ਫਿਰ ਇਹ ਮੇਰੀ ਸਕੀਮ ਆ, ਇੱਕੋ ਸਕੀਮ ਹੀ ਇਹਨੂੰ।
ਹਾਂ
ਆਹ ਜਿਹੜਾ ਗੱਤਾ ਪਿਆ ਨਾ, ਇਹਦੇ ਚ ਵਲੇਟ ਕੇ ਤੇ ਪਿਛਲੇ ਅੰਦਰ ਲੈ ਜਾ।
ਹਾਂ, ਅੱਛਾ, ਫਿਰ ਵਧੀਆ ਖਰਾਬ ਨਹੀਂ ਹੋਊਗੀ।
ਹਾਂ, ਨਾ ਨਾ ਨਾ, ਕੱਪੜੇ ਕੱਪੜੇ ਤੂੰ ਹੱਥ ਤੇ ਧੋ ਲਿਆ ਕਰੀ, ਫਿਰ ਇਹ ਬੜੀ ਸਕੀਮ ਵਧੀਆ ਈ।
ਹਾਂ, ਨਹੀਂ ਨਹੀਂ, ਕੋਈ ਨੀ, ਕੱਪੜੇ ਮੈਂ ਸਾਰੇ ਹੱਥ ਨਾਲ ਧੋਲੇ ਕਰਨੇ, ਬਸ ਇਹਨੂੰ ਦਾਗ ਨਹੀਂ ਲੱਗਣ ਦੇਣਾ। ਇਹਨੂੰ ਸਾਂਭ ਕੇ ਆਪਾਂ ਪੰਦਰਾਂ ਵੀਹ ਸਾਲ ਜਿਹੜਾ ਲੰਘ ਜਾਣ ਆਪਣੇ।
ਹਾਂ, ਪੰਦਰਾਂ ਵੀਹ ਸਾਲ ਜਿੰਨਾ ਚਿਰ ਤੇਰੀ ਉਮਰ ਇਹਦੇ ਨਾਲ ਕੱਢੀ।
ਹਾਂ, ਮੈਂ ਇਹਨੂੰ ਤਾਂ ਦੱਸਿਆ ਨਾ ਵੀ ਇਹਨੂੰ ਬਸ ਟੱਚ ਨਹੀਂ ਕਰਨੀ।
ਹਾਂ,
ਹਾਏ ਹਾਏ, ਤੈਨੂੰ ਮੈਂ ਆਖਣੀ ਵੀ ਆਂਦੇ ਬੜਾ ਉਹ ਆਂਦੇ ਵੀ ਟੁੱਟ ਜਾਣਗੇ, ਜ਼ਿਆਦਾ ਹੱਥ ਨਹੀਂ ਇਹਨੂੰ ਲਾਉਣਾ, ਉੱਤੇ ਰੱਖਣਾ ਆ।
ਹਾਏ ਨੀ ਵੇ ਮਸ਼ੀਨ ਹੀ ਆ, ਵੇਖ ਲੈਂਦੇ ਕਿੱਡੀ ਕੁ ਗੱਲ ਆ।
ਤੈਨੂੰ ਮੈਂ ਕੱਦੂ ਕੁੱਦੂ ਵਿਖਾ ਕੇ ਲਿਆਵਾਂ, ਕੀ ਤੂੰ ਉਹਦੇ ਵਿੱਚ ਤੱਕੀ ਜਾਨੀ ਆ?
ਆ ਹੈ ਨੀ ਕੀ ਮਾੜੀ ਜਿਹੀ ਵੇਖ ਲੈ ਤੇ ਏਦਾਂ ਕਿਉਂ ਕਰਦੀ ਹੁੰਦੀ, ਚੰਗੀ ਭਲੀ ਮਸ਼ੀਨ ਵਾ।
ਹਾਏ ਨੀ, ਆਵੇ ਤੈਨੂੰ ਐ ਵਿਖਾ ਦਿੰਨੀ, ਤੂੰ ਨਾ ਲਾ ਹੱਥ, ਐਵੇਂ ਏਦਾਂ ਵੇਖ ਲੈ, ਆ ਸੁਣ ਸੁਣ, ਹੱਥ ਨਾ ਲਾ ਇਹਨੇ ਟੱਕ।
ਨਹੀਂ ਨਹੀਂ, ਹਾਂ ਸੋਹਣੀ ਆ ਚੰਗੀ।
ਚਲ ਆ ਆਪਾਂ ਚੱਲੀਏ।
ਨਹੀਂ, ਉਹ ਤਾਂ ਬੜੀ ਵਧੀਆ ਈ, ਕਿੱਡੀ ਸੋਹਣੀ ਮਸ਼ੀਨ ਆ, ਕਿੱਡੀ ਸੋਹਣੀ ਹੈ।
ਕੱਦੂ ਜੀ ਛੱਡਣਾ ਨਹੀਂ ਮੈਂ। ਹਾਏ ਹਾਏ ਨੀ ਚੱਲ ਮਸ਼ੀਨ ਹੀ ਆ ਕਿਤੇ ਤੂੰ ਵੇਖਿਆ ਨਹੀਂ ਕੁਝ।
ਹਾਏ ਕਿੰਨੇ ਅਮਰੂਦ ਲੱਗੇ।
ਹਾਏ, ਇੱਧਰ ਇੱਧਰ ਵੇਖ ਆ ਮਿਰਚਾਂ ਕਿੰਨੀਆਂ, ਉੱਧਰ ਨਾ ਝਾਤੀ ਮਾਰ।
ਨਹੀਂ ਨਹੀਂ, ਉਧਰ ਵੇ ਅਮਰੂਦ ਕਿ ਜਿਹੜੇ ਮੂੰਹ ਤੇ ਤੂੰ ਮੇਰੇ ਸਿਰ ਸੋਹਣੇ ਬੂਟੇ।
ਹਾਏ ਨੀ ਤੂੰ ਤੇ ਮਸ਼ੀਨ ਤੋਂ ਢਾਇਆ ਤੇ ਤੂੰ ਇੱਧਰ ਇੱਧਰ ਇਹ ਕਿੰਨੀਆਂ ਮਿਰਚਾਂ, ਉਧਰ ਨਾ ਤੁਹਾਰੇ ਇੱਧਰ ਵੇਖ ਮਿਰਚਾਂ।
ਨਹੀਂ, ਤੂੰ ਏਦਾਂ ਮੈਨੂੰ ਨਿਆਣਿਆਂ ਵਾਂਗੂ ਕਰਦੀ ਆ। ਉਧਰ ਵੇਖ ਕਿੰਨੇ ਅਮਰੂਦ ਲੱਗੇ, ਕਿੱਡੇ ਸੋਹਣੇ ਆ।
ਹਾਏ ਨੀ ਮਰੂਤਾਂ ਨੂੰ ਨਾ ਹੱਥ ਲਾਵੀਂ, ਤੈਨੂੰ ਮੈਂ ਦੱਸਾਂ। ਇੱਧਰ ਵੇਖ ਕਿੱਥੇ ਸਿਆਪਾ ਤੈਨੂੰ ਸਬਜ਼ੀ ਨੂੰ ਲੈਣ ਦਾ।
ਨਹੀਂ ਨਹੀਂ, ਆਹ ਵੇਖ, ਮੈਂ ਇੱਕ ਦੇ ਦੇ।
ਹਾਏ ਨਾ ਨੀ, ਇਹ ਤੇ ਮੇਰਾ ਹੀ ਆ, ਇਹ ਨਹੀਂ ਮੈਂ ਦੇਣਾ।
ਨੀ ਕਿਉਂ ਏਦਾਂ ਚੰਦਰੀਏ ਕਰਦੀ ਆ?
ਨਾ ਨਾ ਨਾ, ਇਹਨੂੰ ਨਾ ਹੱਥ ਲਾਈ।
ਇਹਨੂੰ ਨਾ ਹੱਥ ਲਾਈ ਨੀ। ਨਾ ਨੀ,
ਓਹੋ, ਇੱਕ ਦੇ ਦੇ ਮਰਦੇ।
ਮਰ ਜਾਣੀ, ਮਿਰਚਾਂ ਤੋੜ ਲਾ ਤੂੰ। ਹਾਏ ਨੀ, ਮੈਂ ਮਰ ਜਾਣੀ, ਇਹ ਤੇ ਕਿੱਡਾ ਸੋਹਣਾ ਅਮਰੂਦ, ਮੈਂ ਤਿੰਨ ਦਿਨ ਹੋ ਗਏ ਛੱਡੀ ਨਹੀਂ। ਨੀ ਮੈਂ ਤੇ ਡੇਗ ਦੂੰ ਨਾ ਤੈਨੂੰ ਖਾਣਾ ਨਾ ਖਾਣ ਦੇਣਾ
ਹੈਂ, ਮੈਨੂੰ ਹਾਂ ਮੈਂ ਤਾਂ ਨਹੀਂ ਸੱਚਿਆ ਪਾਤਸ਼ਾਹ ਕਿਤੇ ਪਚੇ ਹੀ ਨਾ ਤੈਨੂੰ ਕਿਤੇ। ਮੈਂ ਤੇ ਨਹੀਂ ਤੈਨੂੰ ਉਹ ਲੱਗ ਗਈਆਂ ਜਿਹੜੀਆਂ ਲੱਗਦੀਆਂ ਹੁੰਦੀਆਂ।
ਤੈਨੂੰ ਲੱਗਣ। ਮੈਂ ਨਾ ਤੈਨੂੰ ਅਮਰੂਦ ਦੇਂਦੀ, ਤੂੰ ਅਮਰੂਦ ਲੈ ਨਾ ਧਿਆਨ ਰੱਖ।
ਹਾਂ, ਨਹੀਂ ਦੇ ਦੇ ਹੁਣ ਦੇ ਇੱਕ ਦੇ ਦੇ।
ਮੈਂ ਨਾ ਨਾ ਆ ਵੀ ਆ ਤੋੜ ਲਾ, ਆ ਲੈ।
ਹਾਂ, ਕੀ ਕਰਦੀ ਨੀ ਏ? ਮੈਂ ਕੱਚੇ ਹੈ ਕਿਤੇ ਮੈਂ ਖੋਤੀ ਵੀ ਮੈਂ ਕੱਚੇ ਖਾਂਦੀ ਫਿਰਾਂ।
ਨਾ ਉਹ ਅਮਰੂਦ ਮੈਂ ਚਾਰ ਦਿਨ ਹੋ ਗਏ ਆ, ਮੈਂ ਨਿੱਤ ਵੇਖਣ ਆਉਂਦੀ ਆ ਤੇ ਮੈਂ ਅਮਰੂਦ ਨਹੀਂ ਕਿਸੇ ਨੂੰ ਦਿੱਤਾ। ਉਹ ਤੇ ਮੈਂ ਰੋਜ਼ ਰਾਖੀ ਰੱਖਦੀ ਆ। ਹਾਏ ਨੀ, ਉੱਧਰ ਵੇਖ, ਉਹ ਜਿਹੜੀ ਤੁਸੀਂ ਮੂੰਹ ਨੂੰ ਮਾਰਦੀਆਂ ਹੁੰਦੀਆਂ ਨੀ, ਕਿੱਡੀ ਹੋਈ ਨੀ।
ਤੂੰ ਮੰਨ ਲਾ,
ਮਰ ਜੀ, ਤੈਨੂੰ ਨਾ ਮੈਂ ਦਿੱਤਾ ਅਮਰੂਦ।
ਤੂੰ ਮੰਨ ਲਾ।
ਮਰ ਜੀ, ਤੈਨੂੰ ਅਮਰੂਦ ਨਾ ਮੈਂ ਦਊਂਗੀ ਨਾ,
ਨਾ ਮੈਂ ਇਹ ਮੈਂ ਹੀ ਲਾਉਂ।
ਇਹ ਅਮਰੂਦ ਮੇਰਾ ਹੀ ਰਹੂਗਾ। ਨਾ ਵੇ ਕੱਟੀ ਨਾ ਥੱਲੇ ਆਈ ਨਾ, ਮਰ ਜਾਣਿਆ ਮਰ ਜਾ।
ਹਾਏ, ਐਡਾ ਢੀਠ ਤੇਰੇ ਵਰਗਾ।
ਨਹੀਂ, ਉਹਦਾ ਸਾਹ ਨਹੀਂ, ਤੂੰ ਉਹਨੂੰ ਗੰਜਾ ਕਰਤਾ। ਮਰ ਨਹੀਂ ਆਈ ਉੱਧਰ।
ਨਾ ਦੇ ਦੇ। ਹਾਂ, ਕਿਉਂ ਏਦਾਂ ਕਰਦੀ ਐ?
ਨਹੀਂ,
ਨੀ ਮੈਂ ਵੀ ਕਿੱਡੇ
ਮੈਂ ਤਾਂ ਬੜੇ ਹੀ ਦਿਨ ਹੋ ਗਏ ਇਹਨੂੰ ਸਾਂਭ ਸਾਂਭ।
ਦੇ ਦੇ ਹੈ।
ਮਰ ਜੀ, ਤੇਰਾ ਬਹਿ ਜੇ ਬੇੜਾ ਨਹੀਂ।
ਛੱਡ ਦੇ, ਮੈਂ ਅੱਧਾ ਲਵਾਂ। ਛੱਡ ਦੇ,
ਤੂੰ ਤਾਂ ਉਹਦੇ ਸੱਟ ਲਾਤੀ ਆ।
ਛੱਡ ਦੇ, ਛੱਡ ਦੇ, ਮੈਂ ਅੱਧਾ ਲਾਉਂ।
ਨਹੀਂ, ਇਹ ਤੈਨੂੰ ਪਛਣਾ ਨਹੀਂ।
ਛੱਡ ਦੇ, ਛੱਡ ਦੇ,
ਅਮਰੂਦ ਛੱਡ ਦੇ, ਮੈਂ ਤੈਨੂੰ ਆਂਦੀ ਬੰਦੇ ਦੀ ਧੀ ਬਣ ਕੇ ਮੈਂ ਇੱਥੇ ਹੀ ਢਾ ਲੈਣਾ ਕਿਤੇ ਕੱਚੇ ਅਮਰੂਦ ਤੋੜੀ ਜਾਂਦੀ। ਤੇ ਮਾਸਟਰ ਨੇ ਆਖਣਾ,
ਅੱਧਾ ਅੱਧਾ ਲਾਉਂ ਮੈਂ, ਅੱਧਾ ਲਾਉਂ ਮੈਂ, ਅੱਧਾ ਲਾਉਂ
ਮਾਸਟਰ ਨੇ ਆਖਣਾ ਕਿੱਥੇ ਜਾ ਕੇ ਉਹਨੂੰ ਲੈ ਗਈ ਬਈ ਕੇ ਹੈਂ।
ਮੈਂ, ਅੱਧਾ ਲਾਉਂ ਮੈਂ। ਏਦਾਂ ਨੀ ਦੇਣਾ, ਮੈਨੂੰ ਤਾਂ ਦੇਣਾ ਹੀ ਨਹੀਂ।
ਮੈਂ ਸਿਆਪਾ ਪਾ ਲਿਆ ਤੈਨੂੰ ਲਿਆ ਕੇ।
ਮੈਂ ਸੁੱਟ ਦੂੰ, ਮੈਂ ਸੁੱਟ ਦੂੰ, ਨਹੀਂ ਤੇ ਮੈਂ ਸੁੱਟ ਦੂੰ, ਸੁੱਟ ਦੂੰ ਮੈਂ ਅੱਧਾ ਦਊਂ।
ਦੇ ਦੇ ਮੈਨੂੰ, ਚੱਲ ਅੱਧਾ ਦੇ, ਚੱਲ ਅੱਧਾ ਖਾ ਲਾ, ਅੱਧਾ ਖਾ ਲਾ, ਅੱਧਾ ਦੇ ਦੇ ਮੈਨੂੰ।
ਪਰਿਓ ਪਰਿਓ ਪਰਿਓ। ਹੁਣ ਆਈ ਕਿ ਨਾ ਲੈਣ ਤੇ ਭੂਏ ਚੜੀ ਮਾਂ ਇਹਦੇ ਤਾਂ।
ਬਹੁਤ ਗਰਮੀ ਆ। ਆ ਵੇ ਕੀਦੀ ਉਹਨੂੰ ਸੱਟ ਲਾਤੀ, ਤੈਨੂੰ ਕਿਤੇ ਹਜਮ ਹੀ ਨਾ ਹੋਵੇ, ਤੇਰੇ ਖਾਂਦਿਆਂ ਅੰਦਰ ਤੇਰੇ ਕੀੜੇ ਪੈ।
ਐ ਤੈਨੂੰ ਤੇਰੇ ਇੱਥੇ ਢਿੱਡ 'ਚ।
ਤੂੰ ਐਡੀ ਬਲੱਛਣੀ ਨਿਕਲੀ ਤੂੰ, ਤੈਨੂੰ ਉੱਥੋਂ ਢਾਇਆ, ਤੂੰ ਇੱਥੇ ਸਾਰਾ ਅਮਰੂਦ ਦੀਆਂ ਟਾਹਣੀਆਂ ਨੂੰ ਸੱਟਾਂ ਲਾਤੀਆਂ, ਭੰਨ ਸੁੱਟਿਆ ਤੂੰ ਅਮਰੂਦ ਦੇ ਪੱਲੇ ਕੱਖ ਨਹੀਂ ਛੱਡਿਆ। ਚੱਲ ਆ।
ਆਹ ਹੋਵੇ ਪੱਕਾ ਜਿਹਾ ਨਹੀਂ, ਆਹ ਪੱਕਾ ਜਿਹਾ ਕਤੋੜ ਲਿਆ ਮੈਂ।
ਨਹੀਂ ਨਹੀਂ, ਮੈਂ ਕੋਈ ਅਮਰੂਦ ਨਹੀਂ ਦੇਣਾ। ਚੱਲ ਹੁਣ ਮੈਂ ਤਾਂ ਤੈਨੂੰ ਲਿਆਈ, ਮੈਂ ਨਾ ਕੱਦੂ ਵਿਖਾ ਦੇ। ਤੂੰ ਤੇ ਕਿਤੇ ਇਹੋ ਜਿਹੀ ਗਵਾਂਢਣ ਨਾ ਮੈਂ ਨਾ ਕਿਸੇ ਦੀ ਮਾੜਾ ਤੇ ਗਵਾਂਢ ਬਣਾਵੇ ਤੇਰੀ।
ਫਿਰ ਮੈਨੂੰ ਇੱਕ ਅਮਰੂਦ ਦੇ ਦੇਂਗੇ? ਇੱਕ ਅਮਰੂਦ ਦੇ ਦੇਂਗੇ?
ਨਾ, ਮੈਂ ਕੋਈ ਅਮਰੂਦ ਨਹੀਂ ਦੇਣਾ, ਮੈਂ ਤੈਨੂੰ ਅੱਧਾ ਦੇ।
ਨਹੀਂ, ਉਹ ਉਹ ਬੜਾ ਪੱਕਾ ਜਿਹਾ ਉਹ ਉਹ
ਨਹੀਂ ਨਹੀਂ ਨਹੀਂ, ਕੋਈ ਨਹੀਂ ਪੱਕਾ ਜੇ ਕੱਚੇ, ਮੈਂ ਤੁਹਾਡੇ ਘਰੇ ਆਪੇ ਤੋੜ ਕੇ। ਨਹੀਂ ਤੇਰਾ ਬਹਿ ਜੇ ਤੇਰਾ ਬੇੜਾ ਨਹੀਂ, ਮੇਰਾ ਸਾਰਾ ਬੂਟਾ ਤੋੜਤਾ ਨਹੀਂ ਤੇਰੀ ਕਿਤੇ ਟੁੱਟ ਜੇ ਤੇਰੀ ਲੱਤ।
ਬਹਿ ਜੇ ਬੇੜਾ। ਹਾਏ ਨੀ ਕੰਜਰ ਕੇ, ਹਾਏ ਨੀ ਤੇ ਤੇਰੀ ਨੀ ਬਿਮਾਰੀ ਪਈ, ਅਮਰੂਦ ਲੈ ਕੇ ਕਿਤੇ ਕਿਤੇ ਬਾਦਵਾਂ ਦਿੱਤੀਆਂ ਈ, ਕੀ ਕੁਛ ਕੀਤਾ ਈ ਮੈਨੂੰ।
ਨਹੀਂ ਮਰ ਜੇ ਆ ਤੇ ਮੈਂ ਕੁੱਤਾ ਵਾਂਗੂ ਪਾਲਿਆ ਸੀ ਹੈਂ।
ਹਾਏ ਆਹ ਬੂਟੇ ਹੀ ਹੁਣ ਪੁੱਤਾਂ ਵਾਂਗੂ ਪਾਲਣ ਡੈ ਪਈ ਕਿ ਤੂੰ। ਹਾਏ ਨੀ ਕਿੱਡੇ ਜ਼ੋਰ ਦੀ ਲੱਕ 'ਚ ਵੱਜਾ ਰੋੜਾ।
ਹਾਏ ਲੈ,
ਕਿੱਥੇ ਅੱਗ ਲਾਈ ਜੇ ਸਬਜ਼ੀ ਦੇ ਵਿੱਚ ਤੁਸੀਂ? ਹੈਂ,
ਤੇ ਤੇਰੇ ਵਰਗੇ ਵਰਗੇ ਵਾਸਤੇ ਲਾਈ ਆ, ਆਣ ਕੇ ਵੜ ਕੇ ਬਹਿ ਜਾਨੀ ਆ।
ਹਾਏ ਨੀ
ਨਹੀਂ ਸਾਰੇ ਬੂਟੇ ਦੀ ਡੰਡ ਲਾਤੀ। ਨਹੀਂ ਮੈਂ ਕੀ ਉਹਨਾਂ
ਕਿ ਫੜੇ ਮੂੰਹ ਤੇਰਾ, ਤੈਨੂੰ ਬੂਟੇ ਦੀ ਪਈ, ਮੇਰਾ ਲੱਕ ਭੱਜ ਗਿਆ, ਤੈਨੂੰ ਆਉਂਦੀ ਨੀ ਗੀ।
ਨਹੀਂ ਭੱਜ ਜੇ ਤੇਰਾ ਲੱਕ ਭੱਜਦਾ ਤੇ ਮੈਨੂੰ ਤੇ ਉਹਦਾ ਆਉਂਦਾ ਵਾ ਵੇਲੇ ਵਿਚਾਰੇ ਦੀਆਂ ਹੱਡੀਆਂ ਹੀ ਤੋੜ ਗਵਾਈਆਂ ਵਾ।
ਹਾਏ ਹਾਏ ਨੀ ਮੇਰਾ ਲੱਕ ਗਿਆ ਹੀ ਨੀ, ਮੇਰੇ ਕੋਲ ਨਹੀਂ ਤੁਰਿਆ ਜਾਂਦਾ ਹੁਣ।
ਹਾਈ ਹਾਈ ਕਰਦੀ। ਚੱਲ ਨਿਕਲ ਬਾਹਰ ਹੁਣ,
ਇੱਥੇ ਕਿ ਜੇ ਇੱਕ ਅੱਧਾ ਅਮਰੂਦ ਹੋਰ ਤੋੜ ਕੇ ਮੈਨੂੰ ਖਵਾ ਦੇ।
ਐਂਬੂਲੈਂਸ ਲਿਆਵਾਂ? ਨਹੀਂ ਤੁਰਿਆ ਜਾਂਦਾ ਤੇ ਤੇਰੇ ਕੋਲੋਂ।
ਨਹੀਂ ਆਓ ਤੋੜਦੇ ਹਾਂ ਵੇਲਾ, ਮੈਂ ਇੰਨਾ ਕੁੱਤੀ ਕੋਈ ਡਿੱਗੀ ਵੀ ਆ, ਤਰਸ ਕਰ ਲਿਆ ਕਰ ਮਾਸਾ ਭੋਰਾ।
ਹਾਏ ਨਹੀਂ, ਹਜੇ ਡਿੱਗ ਵੀ ਗਈ ਉਹ।
ਇਹ ਇਹ ਇੱਕ ਅਮਰੂਦ ਵੇਲਾ
ਨਹੀਂ ਅਮਰੂਦਾਂ ਦਾ ਖਹਿੜਾ ਨਹੀਂ ਛੱਡਦੀ।
ਚੱਲ ਹੁਣ ਮੈਂ ਸਬਜ਼ੀ ਅਮਰੂਦ ਕੱਦੂ ਵੇਖਣ ਲੱਗੀ ਕਰਨ।
ਆ ਗਈ ਫਿਰ ਮੈਂ ਇਹਨੂੰ ਵੇਖ ਲੈਂਦੇ ਪਹਿਲਾਂ, ਜਿਹੜਾ ਕੋਈ ਮੈਨੂੰ ਲੱਭੂ ਤੇ ਮਗਰੋਂ ਉਹਦੀ ਰਹਿ ਦੱਸੂ ਤੇ ਤੂੰ ਤੋੜ ਲਈ ਜੋ ਮਰਜ਼ੀ
ਭੌਂਕੀ ਜਾ ਕੁੱਤੇ ਵਾਂਗੂ, ਮੈਨੂੰ ਨਹੀਂ ਅਸਰ, ਮੈਂ ਤੇ ਲੈ ਕੇ ਹੀ ਜਾਊਂ।
ਸਾਰੀਆਂ ਟਰੱਕ ਵਾਂਗੂ ਮੇਰੀਆਂ ਗੱਲਾਂ ਪੀਂਦੀਆਂ।
ਹਲ ਹਲ ਹਲ।
ਮੈਂ ਤਾਂ ਦੱਸੂ ਮਾਸਟਰ ਨੂੰ, ਤੈਨੂੰ ਵੇਖੀ ਪਾਉਂਦਾ ਨੱਥ। ਹੂੰ?
ਕੱਖ ਵੀ ਨਹੀਂ ਲੱਗਾ, ਸਿਰ ਧਰ ਲਾ ਆਪਣਾ, ਬੱਤੀ ਬੱਤੀ ਗੱਲਾਂ ਕੀਤੀਆਂ।
ਇੱਥੇ ਤੇ ਮੈਨੂੰ ਆਖਣਾ ਦੋ ਨਾਗਾਂ ਦਾ ਜੋੜਾ ਰੱਖ ਜਿਹੜਾ ਇਹਨੂੰ ਆਉਂਦੀ ਨੂੰ ਦੱਸੇ।
ਹੂੰ, ਤੈਨੂੰ ਦੱਸੇ ਪਹਿਲਾਂ ਤੇ।
ਇਹਨੇ ਸਾਰਾ ਡੰਡ ਲਾ ਕੇ ਸੁੱਟੀ, ਉਹਨੇ ਮੈਨੂੰ ਨਹੀਂ ਛੱਡਣਾ।
ਮੈਂ ਤੇ ਇਹ ਆਨੀ ਆ ਲੱਗੀ ਕੱਖ ਨਾ ਜੇ ਅੱਜ ਮੈਨੂੰ ਨਹੀਂ ਲੱਭਾ ਤੇ ਕੋਈ।
ਉਹ ਅੱਗੇ ਮੈਨੂੰ ਕਹਿੰਦਾ ਕਿੱਥੇ ਲੁਤਰੋ ਜੀ ਨੂੰ ਲੈ ਕੇ ਵੜ ਜਾਨੀ, ਕੱਖ ਨਹੀਂ ਛੱਡਦੀ।
ਨੀ ਕੌਣ ਲੁਤਰੋ? ਨੀ ਕਿਉਂ ਲੁਤਰੋ ਹੈ?
ਨਹੀਂ
ਕੌਣ ਲੁਤਰੋ ਦੱਸ, ਜਾਂਦੀ ਕਿੱਧਰ ਨੂੰ ਹੁਣ? ਤੈਨੂੰ ਮੈਂ ਦੱਸਾਂ ਪਤਾ।
ਤੈਨੂੰ ਤੈਨੂੰ ਆਖਿਆ ਲੁਤਰੋ, ਤੇਰੀ ਮਾਂ ਲੁਤਰੋ, ਤੇਰੀ ਸੱਸ ਲੁਤਰੋ, ਨੀ ਤੇਰੀ ਦਰਾਣੀ ਲੁਤਰੋ।
ਲੁਤਰੋ ਕੌਣ ਲੁਤਰੋ?
ਹੈਂ?
ਕੌਣ ਲੁਤਰੋ?
ਹਾਏ ਪੈ ਜੇ ਬੇੜਾ ਨੀ ਤੇਰਾ।
ਹਾਏ ਸੱਚੀ ਵੱਜ ਗਈ। ਚੱਲ
ਹਾਏ ਨੀ ਤੇਰਾ ਬਹਿ ਜੇ ਨੀ ਤੇਰਾ ਬੇੜਾ, ਨੀ ਤੇਰਾ ਕੱਖ ਨਾ ਰਵੇ।
ਤੇ ਜੇ ਤੂੰ ਪਹਿਲਾਂ ਹੀ ਅਮਰੂਦ ਦੇ ਦਿੰਦੀ ਆ, ਕੱਦੂ ਦੇ ਨਹੀਂ ਏਦਾਂ ਕੁਛ ਹੁੰਦਾ ਤਾਂ ਨਾ।
ਅਜਾ ਲੈ ਜਾ ਤੋੜ ਕੇ ਕੱਦੂ, ਜਾਂ ਸਰਪੰਚ ਦੇ ਮੂੰਹ 'ਚ ਦਮੀ ਨਾਸਾਂ 'ਚ ਜਾਂ ਲਾ ਲੈ ਜਾ ਜਿਹੜਾ ਲੱਭਦਾ ਈ।
ਉੱਠ ਜਾ, ਮਰ ਜਾ ਹੁਣ ਉੱਥੇ ਬਹਿ ਗਈ ਗੱਦੇ ਵਾਂਗੂ।
ਹਾਏ ਨੀ ਇਹ ਤੇ ਨਾ ਕਿਹੜੇ ਖਾਨਦਾਨ ਦੀ ਆ ਗਈ ਨੀ ਲੁਤਰੀ।
ਹੁਣ ਲੈ ਜਾ ਇੱਥੇ ਸੂਲ ਹੋਇਆ ਤੈਨੂੰ।
ਨੀ ਇਹ ਤੇ ਕਿਸੇ ਨੂੰ ਛੱਡੂਗਾ ਨੀ ਇਹਨੇ ਆਵੇ। ਹੁਣ ਧੀਮਾ ਮਾਰ ਕੇ ਵੀ ਕੱਦੂ ਤੋੜ ਕੇ ਲੈ ਚੱਲੀ ਹੈ। ਮੈਂ ਮਾਸਟਰ ਨੂੰ ਕੀ ਦੱਸਾਂ, ਮੈਂ ਉਹਨੂੰ ਕਹਿਣਾ ਪੈਣਾ ਤੂੰ ਵੱਲ ਨਾ ਬੰਨ੍ਹਦੀ।
ਹਾਏ ਨੀ ਉਹ ਅਮਰੂਦ ਤੇ ਜਾਨੀ, ਆਹ ਅਮਰੂਦ ਬੜਾ ਸੋਹਣਾ।
ਨੀ ਜਿਹੜਾ ਕਿਹੜਾ ਮੇਰੀ ਪੈਲੀ ਦੇ ਬੰਨੇ ਨੀ ਆ ਤੇ ਕਿਸੇ ਦੇ ਮੇਰੀ ਪੈਲੀ 'ਚ ਹਾਈ ਸਾਰੇ। ਤੂੰ ਏਦਾਂ ਨਹੀਂ ਕਰਨਾ, ਮੈਂ ਮਾਸਟਰ ਨੂੰ ਘਲਾਉਂਦੀ ਹਾਂ ਵੇਖੀ ਤੈਨੂੰ ਅਮਰੂਦ।
ਮੈਨੂੰ ਮੈਂ ਮਾਸਟਰ ਨੂੰ ਛੱਡ ਕੇ ਮਾਸਟਰ ਦੇ ਪਿਓ ਨੂੰ ਘਲਾ ਲਾ, ਮਾਂ ਨੂੰ ਘਲਾ।
ਮੈਂ ਮਾਸਟਰ ਨੂੰ ਘਲਾਉਂਦੀ ਹਾਂ ਤੇਰੇ ਵੇਖ ਕਿ ਤੈਨੂੰ ਅਮਰੂਦ ਦਾ ਟਾਹਣੇ ਨਾਲ ਨਾ ਬੰਨਿਆ ਤੈਨੂੰ। ਇਹਨੇ ਨਾ ਮੈਂ ਦੱਸਾਂ ਜਾਣਾ ਕਿ ਨਹੀਂ ਜਾਣਾ ਤੂੰ?
ਹਾਏ ਤੂੰ ਵੱਡੀ ਬਰਛਣੀ ਆ ਗਈ, ਤੈਨੂੰ ਕੱਖ ਨਾ ਲੱਗਾ ਨੀ
ਤੋੜ ਲਾ ਤੋੜ ਲਾ ਤੋੜ ਲਾ, ਪੱਤੇ ਖਾ ਲਾ। ਲੈ ਸਰਪੰਚ ਨੂੰ ਨੀ ਥੱਕ ਗਈ ਪਈ ਤੈਨੂੰ ਇੱਥੇ ਚਾਕ ਹੋ ਜਾਣਾ ਤੈਨੂੰ।
ਤੇਰੇ ਗੰਦੇ ਅਮਰੂਦਾਂ ਤੇ।
ਹੂੰ?
ਹਾਏ
ਲੈ ਕੇ ਬਹਿ ਜਾਣਾ ਤੈਨੂੰ।
ਇੱਕ ਬਰਛਣੀ ਅੱਜ ਪਤਾ ਨੀ ਕਿਹਦਾ ਮੂੰਹ ਵੇਖ ਕੇ ਬਾਹਰ ਆਏ, ਨਾ ਕੱਦੂ ਲੱਭਾ ਤੇ ਨਾ ਕੋਈ ਅਮਰੂਦ ਹੀ ਲੱਭਾ। ਹਾਏ ਵੇ ਰੱਬਾ, ਓਹੋ।
ਤੈਨੂੰ ਕੱਖ ਨਹੀਂ ਲੱਭਣਾ। ਇਹ ਸਰਪੰਚ ਵੇਖ ਲੈ ਜਾ ਕੇ ਹੈਗਾ ਵਾ। ਨਹੀਂ ਤੇ ਉਹਨੇ ਵੀ ਕਿਸੇ ਨੂੰ ਲੈ ਜਾ ਅਮਰੂਦ ਨੇ ਤੇਰਾ ਦੇਣੀ ਐਵੇਂ ਦਾ ਵਾ। ਤੂੰ ਜਾ ਵੇਖ ਲੈ ਸਰਪੰਚ ਨੇ ਵੇਖ ਲੈ ਕਿਤੇ ਘਰੇ ਹੈਗਾ ਵਾ, ਕਿਤੇ ਉਹੀ ਕਿਸੇ ਹੋਰ ਸਰਪੰਚ ਨੂੰ ਲੈ ਕੇ ਨਾ ਚਲੇ ਗਿਆ ਹੋਵੇ।
ਜਾਨ ਕੁੱਟ ਕੇ ਭੌਂਕਦੀ ਕਿੱਦਾਂ ਹੈ ਬਰਛਣੀ ਜੀ।
ਹਾਏ ਤੇ ਤੈਨੂੰ ਅੱਜ ਲੱਭਣਾ ਹੀ ਨਹੀਂ ਕੱਖ ਤੈਨੂੰ।
ਹਾਏ ਹਾਏ ਨੀ ਮੈਨੂੰ ਕੁਛ ਹੋ ਚੱਲੇ, ਮੈਂ ਤਾਂ ਚੱਲੀ ਘਰ।
ਤੂੰ ਅੱਜ ਮੈਨੂੰ ਖਪਾਇਆ ਹੀ ਨਾ।
ਨੀ ਬਹਿ ਜੇ ਬੇੜਾ ਨਾ ਤੇਰਾ, ਬਹਿ ਜੇ ਨੀ ਤੇਰਾ ਬੇੜਾ, ਕੱਖ ਨੀ ਲੱਭਾ।
ਨੀ ਇਹੋ ਜਿਹੀ ਧੱਕੇ ਵਾਲੀ ਜਨਾਨੀ ਹੈਂ। ਹਾਏ ਹਾਏ ਨੀ ਏਦਾਂ ਦਾ ਧੱਕਾ ਵੀ ਕੋਈ ਕਰਦੀ ਵੀ?
ਚੱਲੀ ਮੈਂ ਤਾਂ ਘਰ।
ਮੇਰੇ ਹੀ ਅਮਰੂਦ, ਮੇਰੇ ਹੀ ਬੂਟੇ, ਮੇਰੇ ਤੇ ਧੱਕੇ ਨਾ ਖਾ ਗਈ। ਮੈਂ ਤੇ ਮਾਸਟਰ ਨੂੰ ਦੱਸਣਾ, ਮੇਰੇ ਤੋਂ ਨਹੀਂ ਸਾਂਭੀ ਜਾਂਦੀ ਇਹ ਗਵਾਂਢ। ਇਹਦਾ ਹੱਲ ਕਰ ਲਾ ਕੁਛ।
ਆ ਜਾ, ਉੱਥੇ ਬਈਏ।
ਇਹ ਸੱਚੀ ਪਈ ਹੈ।
ਨੀ ਕੀ ਲੈ ਜਾਣਾ ਆਪਾਂ ਨੇ, ਡਹਿ ਡਹਿ ਕੇ ਮਰ ਜਾਣਾ।
ਹੋਏ
ਜੇ ਮੈਂ ਤੇਰੇ ਹੱਥ ਫੜਾਉਣ ਦੀ ਕੱਦੂ, ਤੂੰ ਵੀ ਧੱਕਾ ਇੰਨਾ ਕਰਦੀ ਐ ਨਾ ਕਰਨਾ, ਬਾਹਲੀ ਹੱਦ ਕਰ ਦਿੱਤੀ ਤੂੰ ਅੱਜ ਤੇ।
ਹਾਏ, ਨਹੀਂ ਓਦਾਂ ਮੈਂ ਗੱਲ ਕਰਤੀ, ਸਰੀਰਾਂ 'ਚ ਕੱਖ ਨਹੀਂ ਰਿਹਾ, ਨੀ ਮਰਨ ਵਾਲੀਆਂ ਹੋ ਗਈਆਂ ਈ।
ਕੋਈ ਨਾ, ਉਹ ਤੇ ਅੰਦਰ ਪੱਖਿਆਂ ਥੱਲੇ ਬੈਠੇ ਲੜਨ ਨੂੰ ਆਪਾਂ ਨੂੰ ਡਾਹਿਆ ਨਾ ਤੇਰੇ ਸਰਪੰਚ ਨੇ ਕੱਖ ਦੇਣਾ ਤੇ ਨਾ ਮੇਰੇ ਮਾਸਟਰ ਨੇ ਕੱਖ ਦੇਣਾ ਹੈ।
ਹਾਏ ਹਾਏ, ਕੱਖ ਨਹੀਂ ਦੇਣਾ ਇਹਨੇ।
ਉਹ ਇੱਕੋ ਜਿਹੇ ਤੇ ਆਪਾਂ ਡਹਿ ਡਹਿ ਮਰ ਜਾਂਦੀਆਂ।
ਹੋਏ ਹੋਏ, ਇਹ ਕੁਛ ਹੋ ਚੱਲਿਆ ਨਹੀਂ, ਕੁਛ ਹੋ ਚੱਲੇ।
ਇੱਥੇ ਬਹਿ ਜਾ ਘੜੀ ਵਾ ਤੇ ਹੁਣ ਤੇ ਕਿਨੇ ਵੇਖਣਾ ਨੀ
ਇਹ ਗਾਂਹ ਤੋਂ ਨਹੀਂ ਆ ਕੰਮ ਕਰਨਾ ਜਿਹੜਾ ਅੱਜ ਕਰ ਲਿਆ।
ਤੈਨੂੰ। ਤੇ ਮੈਂ ਆਖਿਆ ਮੈਂ ਕੱਦੂ ਆਪੇ ਜਿੱਦਾਂ ਲੱਗਣਗੇ ਆਪੇ ਫੜਾਵਾਂ ਅਮਰੂਦ ਤੇ ਤੈਨੂੰ ਪਤਾ ਮੈਂ ਕਿਹਾ ਮੈਂ ਨਿਆਣੇ ਜੋਗੇ ਪਾਲਦੀ ਹੈ।
ਹਾਏ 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 ਹਾਏ,
ਹੋ ਹੋ ਹੋ
ਨਹੀਂ ਅੱਜ ਹੁਣ ਨਹੀਂ ਲੜਨਾ, ਨਹੀਂ ਦਫਾ ਕਰ ਪਰੇ।
ਅੱਜ ਤੋਂ ਬਾਅਦ ਨਹੀਂ ਆਪਾਂ ਲੜ
ਤੋਬਾ ਤੋਬਾ ਮੇਰੇ ਮਾਲਕਾ, ਲੜਾਈ ਨੂੰ ਤੇ ਮੈਂ ਤੋਬਾ ਤੋਬਾ ਕਰਦੀ।
ਇੱਕ ਤੋਂ ਵਾਟਾ ਠੰਡ ਆ ਲੈਂਦੇ, ਫਿਰ ਲੜਿਆ ਕਰਾਂਗੇ।
ਹਾਂ ਹਾਂ, ਫੇਰ ਫੇਰ ਜੰਗ ਵੇਖੀ ਵਾਈ ਤਾਂ।
ਹਾਂ ਸਿਆਣ ਜਦੋਂ ਤੁੰਦਾ ਪਣੀ ਉਦੋਂ ਲੜਾਂਗੇ, ਹੁਣ ਨਹੀਂ ਕੋਈ ਲੜਨ ਦੀ ਵਾ, ਗਰਮੀ ਬੜੀ ਆ, ਗਰਮੀ 'ਚ ਨਹੀਂ ਲੜਿਆ ਜਾਂਦਾ।
ਹਾਂ ਹਾਂ, ਗਰਮੀ 'ਚ ਨਹੀਂ ਲੜਿਆ, ਗਰਮੀ 'ਚ ਤਾਂ ਨਹੀਂ ਆਈ ਹੋ ਗਏ ਜੀ, ਮੈਂ ਤਾਂ ਅਟੈਕ ਹੋ ਚੱਲਿਆ ਹੁੰਦਾ।
ਹਾਂ, ਠੰਡ 'ਚ ਨਹੀਂ ਮੈਂ ਤੈਨੂੰ ਬਖਸ਼ਣਾ ਹੁਣ ਤੈਨੂੰ ਗਰਮੀ ਗਰਮੀ ਨਹੀਂ।
ਮੈਂ ਵੀ ਉਹ ਤਾਂ ਡਿੱਗੇ ਡਿੱਗੇ ਬਦਲੇ ਲਊਂ ਤੇਰੇ ਕੋਲੋਂ।
ਹਾਂ, ਹੁਣ ਨਹੀਂ ਤੈਨੂੰ ਮੈਂ ਕੱਖਾਂ ਦੀ, ਠੰਡ 'ਚ ਨਹੀਂ ਤੈਨੂੰ ਛੱਡਦੀ ਮੈਂ।
ਹਾਂ,
ਉਦੋਂ ਤੂੰ ਤੋੜ ਕੇ ਵਿਖਾਵੀਂ। ਹੁਣ ਤੇ ਤੈਨੂੰ ਪਤਾ ਮੇਰੀ ਗਰਮੀ ਨੇ ਮੱਤ ਮਾਰ ਲੈਂਦੀ ਕੱਖ ਨਹੀਂ।
ਇੱਥੇ ਐਂਡ ਕਰਦੀ ਕਰਦੇ।
ਚੱਲ ਤੋਰ, ਪਾਣੀ ਪੂਣੀ ਪੀਏ, ਚੱਲ ਤੋਰ ਘਰ ਨੂੰ ਚੱਲੀਏ, ਇੱਥੇ ਆਪਾਂ ਨੂੰ ਕਿੰਨੇ ਵੇਖਣਾ ਵਾ।
ਹਾਏ, ਇੱਥੇ ਕਿਤੇ ਡਿੱਗ ਪਈਆਂ, ਕਿਸੇ ਨੇ ਵੇਖਣਾ ਵੀ ਨਹੀਂਗਾ।
ਹਾਂ, ਡਹਿ ਡਹਿ ਕੇ ਮਰ ਗਈਆਂ।
ਹਾਏ, ਇਹ ਪਾਣੀ ਘੁੱਟ ਪਿਆ ਦੇਂਗੀ?
ਪਿਆ ਦੇਨੀ, ਚੱਲ ਤੋਰ, ਆ ਜਾ।
ਆ ਚੱਲ ਆ ਜਾ ਫਿਰ, ਆ ਜਾ ਆ ਜਾ।
ਹੁਣ ਪਿਆ ਦੇਨੀ ਆ, ਗਾਂਹ ਨਹੀਂ ਹੁਣ। ਹਾਂ, ਤੂੰ ਨਾ ਧੱਕਾ ਕਰਦੀ ਤੇ ਮੈਂ ਤੈਨੂੰ ਕੱਖ ਨਹੀਂ ਕਹਿਣਾ।
ਹਾਂ ਬਹੁਤੀ ਨਹੀਂ, ਮੈਂ ਬੜਾ ਪਛਤਾਉਣੀ ਆ, ਮੈਨੂੰ ਪੁੱਛ ਮੈਨੂੰ ਕੁਛ ਹੋ ਚੱਲਿਆ ਈ। ਆ ਜਾ।